ਅਸਲਾਮੁਅਲੈਕੁਮ ਦੋਸਤੋ, ਕੀ ਹਾਲ ਚਾਲ ਹੈ?
ਅਸਲਾਮ ਵਾਲੇਕੁਮ।
ਯਾਯਾ ਨਾਸਰ ਮਦਨੀ ਸਾਹਿਬ ਨਾ ਚੜ੍ਹਦੇ ਪੰਜਾਬ 'ਚ ਗਏ ਨੇ।
ਅੱਛਾ।
ਤੇ ਹਾਂ, ਨਾਸਰ ਮਦਨੀ ਸਾਹਿਬ ਉਹ ਬੇਸਿਕਲੀ ਨਾ ਚੜ੍ਹਦੇ ਪੰਜਾਬ ਦੇ ਇੱਕ ਹੈ ਨੇ ਅ, ਪ੍ਰਚਾਰਕ, ਬਾਬਾ ਜੀਵਨ ਸਿੰਘ ਬਾਗੀਚੀ ਵਾਲੇ।
ਉਹ ਕਿੱਥੋਂ ਚਲੇ ਗਏ? ਸਹੀ। ਹਾਂਜੀ ਹਾਂ।
ਉਹਨਾਂ ਦੀਆਂ ਵੀਡੀਓ ਵੀ ਬਿਲਕੁਲ ਨਾਸਰ ਮਦਨੀ ਸਾਹਿਬ ਤਰ੍ਹਾਂ ਫਨੀ ਹੁੰਦੀਆਂ ਨੇ ਤੇ ਫਨੀ ਤਰੀਕੇ ਨਾਲ ਉਹ ਆਪਣੀ ਸਪੀਚ ਕਰਦੇ ਨੇ। ਅੱਜ ਆਪਾਂ ਉਹਨਾਂ ਦੀ ਇੱਕ ਬੜੀ ਪਿਆਰੀ ਵੀਡੀਓ ਦੇਖਦੇ ਹਾਂ, ਬਾਈ ਬਾਬਾ ਬਾਗੀਚੀ ਵਾਲੇ, ਤੇ ਵੀਡੀਓ ਦਾ ਆਗਾਜ਼ ਕਰਨੇ ਹਾਂ।
ਹੂੰ।
ਸੋਹਣੇ ਸੰਕਲਪ। ਪਰ ਜੇ ਆਪਾਂ ਥੋੜਾ ਜਿਹਾ ਵਿਚਾਰ ਕੇ ਦੇਖੀਏ, ਇਹ ਬਿਰਧ ਆਸ਼ਰਮਾਂ ਦੀ ਲੋੜ ਕਿਉਂ ਪੈਂਦੀ ਹੈ ਸਾਡੇ ਦੇਸ਼ ਵਿੱਚ? ਜੇ ਹਰ ਬੰਦਾ ਆਪਣਾ ਕਰਮ ਸਹੀ ਕਰ ਲੇ, ਆਪੋ ਆਪਣੀ ਜ਼ਿੰਮੇਵਾਰੀ ਨਿਭਾਉਣ ਲੱਗ ਜੇ, ਬਿਰਧ ਆਸ਼ਰਮਾਂ ਦੀ ਲੋੜ ਹੀ ਨਾ ਪਵੇ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਥੋੜਾ ਜਿਹਾ ਨਿਆਣੇ ਵੀ ਬਦਲ ਜਾਓ, ਥੋੜਾ ਜਿਹਾ ਬੁੜਿਓ ਤੁਸੀਂ ਵੀ ਬਦਲ ਜਾਓ, ਘੱਟ ਤੁਸੀਂ ਵੀ ਨਹੀਂ। ਤੁਸੀਂ ਵੀ ਚਿੱਟੀ ਦਾੜੀ ਦੇ ਡਿਪਲੋਮੇ ਚੱਕੀ ਫਿਰਦੇ ਹੋ, ਤੁਸੀਂ ਵੀ ਕਹਿੰਦੇ ਹੋ ਮੁੰਡੇ ਨੂੰ ਅੱਜ ਧੁੱਪ ਨਾ ਥੋੜਾ ਚਿੱਟੀ ਹੋਈ ਏ, ਤੂੰ ਮੇਰੇ ਨੌਹਾਂ 'ਚ ਖੇਲਦਾ ਏਂ। ਤੁਸੀਂ ਵੀ ਨਹੀਂ ਹਟਦੇ ਆਕੜ, ਤੁਸੀਂ ਵੀ ਨਹੀਂ ਛੱਡਦੇ, ਤੇ ਬੁੜੀਆਂ ਵੀ ਨਹੀਂ ਛੱਡਦੀਆਂ ਆਕੜ ਘਰਾਂ 'ਚ। ਭਾਈ ਐਵੇਂ ਨਾ ਘੋਟਣਾ ਖੜਕਾਇਆ ਕਰੋ ਨੋਹ ਨਾ, ਥੋੜਾ ਜਿਹਾ ਤੁਸੀਂ ਵੀ ਬਦਲ ਜਾਓ। ਜੇ ਕਿਤੇ ਪੁਰਾਣੇ ਗ੍ਰੰਥ ਪੜ੍ਹ ਕੇ ਦੇਖੀਏ, ਹੁਣ ਇੰਨਾ ਸਮਾਂ ਨਹੀਂ, ਕਦੇ ਫੇਰ ਜਦੋਂ ਮੈਂ ਆਇਆ ਮੈਂ ਤੁਹਾਨੂੰ ਰਮਾਇਣ ਦੇ ਦੋਹਰੇ ਸੁਣਾਉਂਗਾ। ਜਦੋਂ ਸ਼੍ਰੀ ਰਾਮ ਜੀ ਮਹਾਰਾਜ ਨੂੰ ਬਨਵਾਸ ਹੋਇਆ, ਦੇਖ ਲਓ ਸ਼੍ਰੀ ਰਾਮਚੰਦਰ ਮਹਾਰਾਜ ਦੀ ਮਾਂ ਸੀਤਾ ਦੀ ਸੱਸ, ਉਹ ਕਹਿੰਦੀ ਪੁੱਤ ਜਦੋਂ ਤੁਰੇਗਾ ਜਿੱਧਰ ਧੁੱਪ ਹੋਇਆ ਕਰੂਗੀ ਉਧਰ ਤੂੰ ਤੁਰ ਪਿਆ ਕਰੀ, ਮੇਰੀ ਨੂੰਹ ਨੂੰ ਛਾਵੇਂ ਛਾਵੇਂ ਲਿਜਾਇਆ ਕਰੀ, ਇਹ ਮੇਰੀ ਲਾਡਲੀ ਧੀ ਐ, ਤੇਰੇ ਕੰਡੇ ਵੱਜਦੇ ਆ ਵੱਜ ਜਾਣ, ਕਿਤੇ ਇਹਦੇ ਕੰਡਾ ਨਾ ਵੱਜ ਜੇ। ਹੁਣ ਪੂਰਾ ਸਮਾਂ ਨਹੀਂ ਵੀ ਸਾਰੀ ਵਿਚਾਰ ਤੁਹਾਨੂੰ ਸੁਣਾ ਦਈਏ। ਕਿਤੇ ਐਵੇਂ ਨਾ ਜੰਗਲ ਬੇਲਿਆਂ 'ਚ ਲੈ ਕੇ ਤੁਰਿਆ ਫਿਰੀ, ਜੇ ਕਿਤੇ ਰਾਤ ਕੱਟਣੀ ਹੈ ਕਿਸੇ ਪਿੰਡ ਦੇ ਨੇੜੇ ਰਾਤ ਕੱਟ ਲਿਆ ਕਰੀ। ਤੁਹਾਨੂੰ ਭੁੱਖਿਆਂ ਨੂੰ ਦੇਖ ਕੇ, ਤੁਹਾਨੂੰ ਨੰਗਿਆਂ ਨੂੰ ਦੇਖ ਕੇ ਕੋਈ ਪ੍ਰਸ਼ਾਦਾ ਦੇ ਜਾ ਕਰੂਗਾ, ਆਹ ਮੇਰੀ ਨੂੰਹ ਨੂੰ ਦੋ ਪ੍ਰਸ਼ਾਦੇ ਛਕਾ ਦਿਆ ਕਰੂਗਾ। ਤੂੰ ਭੁੱਖ ਕੱਟ ਲਈ, ਪਰ ਆਹ ਮੇਰੀ ਨੂੰਹ ਸੀਤਾ ਨੂੰ ਕਦੇ ਭੁੱਖ ਨਾ ਕੱਟਣ ਦੇ। ਆਹ ਦੇਖ ਲਓ, ਜੇ ਨੂੰਹ ਸੱਸ ਦਾ ਪਿਆਰ ਪੜ੍ਹਨਾ ਰਮਾਇਣ ਚੋਂ ਪੜ੍ਹ ਲਿਓ, ਜੇ ਭਰਾਵਾਂ ਦਾ ਪਿਆਰ ਪੜ੍ਹਨਾ ਰਮਾਇਣ ਚੋਂ ਪੜ੍ਹ ਲਿਓ, ਭਰਾਵਾਂ ਦਾ ਪਿਆਰ ਪੜ੍ਹਨਾ ਚਮਕੌਰ ਸਾਹਿਬ ਦੀ ਜੰਗ ਪੜ੍ਹ ਲਿਓ। ਆਹ ਗੱਲਾਂ ਆਪਾਂ ਛੱਡ ਗਏ, ਬਸ ਫਿਰ ਮਾੜਾ ਜਿਹਾ ਦਾਲ 'ਚ ਨੂਣ ਵੱਧ ਪੈ ਗਿਆ, ਬੁੜੀ ਵੀ ਫਿਰ ਨੂੰਹ ਦੇ ਪੇਕਿਆਂ ਤੋਂ ਹੀ ਜਾਂਦੀ ਏ, ਇਹਨੂੰ ਸਮਝਾਇਆ ਨਹੀਂ ਕਿਸੇ ਨੇ, ਇਹਦੀ ਮਾਂ ਨੇ ਮੱਤ ਨਹੀਂ ਦਿੱਤੀ, ਸਿੱਧਾ ਫਿਰ ਤੁਸੀਂ ਉੱਥੇ ਹੀ ਪਹੁੰਚਦੀਆਂ ਹੁੰਦੀਆਂ। ਇਹ ਬਿਰਧ ਆਸ਼ਰਮ ਤਾਂ ਬਣਦੇ ਆ। ਥੋੜਾ ਜਿਹਾ ਸਾਰਿਆਂ ਨੂੰ ਬਦਲਣਾ ਪਊਗਾ ਆਪਾਂ ਨੂੰ, ਆਪਾਂ ਨੂੰ ਸਾਰਿਆਂ ਨੂੰ ਆਪੋ ਆਪਣੀ ਜ਼ਿੰਮੇਵਾਰੀ ਸਮਝਣੀ ਪਊਗੀ। ਥੋੜਾ ਥੋੜਾ ਸਾਰੇ ਹੀ ਬਦਲ ਜਾਈਏ, ਸਮਾਜ ਬਦਲ ਜੂਗਾ। ਨਾ ਤਾਂ ਨਿਆਣੇ ਬਦਲਦੇ ਐ ਤੇ ਨਾ ਫਿਰ ਬਜ਼ੁਰਗ ਬਦਲਦੇ ਐ।
ਇਹ ਘਰਾਂ ਦੇ ਵਿੱਚ ਲੜਾਈਆਂ ਤਾਂ ਸਾਡੇ ਚੱਲਦੀਆਂ। ਉੱਦਾਂ ਮੈਂ ਤੁਹਾਡੇ ਘਰਾਂ 'ਚ ਜਾਨਾ ਸਾਰਿਆਂ ਦੇ ਹੀ ਹਾਂ। ਜਦੋਂ ਤਾਂ ਬੁੜੀਆਂ ਨੇ ਨਵਾਂ ਮੁੰਡਾ ਵਿਆਹਿਆ ਹੁੰਦਾ ਨਾ, ਉਦੋਂ ਤਾਂ ਗੱਲਾਂ ਹੋਰ ਹੁੰਦੀਆਂ ਤੁਹਾਡੀਆਂ। ਬਹਿ ਜਾਂਦੀਆਂ ਮੇਰੇ ਕੋਲੇ, ਬਾਬਾ ਜੀ ਇੰਨੀ ਚੰਗੀ ਨੂੰਹ ਆ ਮੇਰੀ, ਧੰਨ ਇਹਦੀ ਮਾਂ, ਧੰਨ ਇਹਦਾ ਪਿਓ ਜਿਹਨੇ ਇਹਨੂੰ ਜਨਮ ਦਿੱਤਾ। ਇਹ ਤਾਂ ਆਹ ਕੋਈ ਜਹਾਜ਼ਾਂ ਦਾ ਡਿਪੂ ਤਾਂ ਨਹੀਂ ਖੁੱਲ੍ਹ ਗਿਆ ਇੱਧਰ, ਆਈ ਹੀ ਜਾਂਦੇ ਆ। ਕੋਈ ਏਅਰਪੋਰਟ ਬਣ ਗਿਆ ਇੱਧਰ, ਇਹ ਨਵਾਂ ਹੀ ਖੁੱਲ੍ਹਿਆ ਲੱਗਦਾ ਕੋਈ। ਇਹ ਪ੍ਰੈਕਟਿਸ ਕਰਦੇ ਆ, ਚੰਗੀ ਜਗ੍ਹਾ ਲੱਭੀ ਇਹਨਾਂ ਨੂੰ ਹੈ। ਉਦੋਂ ਦੇਖ ਲਓ ਬੁੜੀਆਂ ਦੀਆਂ ਗੱਲਾਂ ਹੋਰ ਹੁੰਦੀਆਂ, ਬਾਬਾ ਜੀ ਜਿੱਦਣ ਦੇ ਇਹਨੇ ਪੈਰ ਪਾ ਤੇ ਨਾ ਮੇਰੇ ਘਰ 'ਚ, ਸਾਡਾ ਤਾਂ ਘਰ ਸੁਰਗ ਬਣ ਗਿਆ। ਜੇ ਕਿਤੇ ਦੋ ਕੁ ਮਹੀਨਿਆਂ ਬਾਅਦ ਫੇਰ ਚਲੇ ਜਾਈਏ, ਉਹੀ ਤਵਾ ਬੁੜੀਆਂ ਨੇ ਉਲਟ ਕਰ ਦੇਣਾ। ਬਾਬਾ ਜੀ ਜਿੱਦਣ ਦੀ ਪੁੱਠੇ ਪੈਰਾਂ ਵਾਲੀ ਆ ਗਈ, ਸਾਡੀਆਂ ਮੱਝਾਂ ਦੁੱਧ ਦੇਣੋਂ ਹਟ ਗਈਆਂ। ਵੀ ਦੱਸ ਇਹਨੇ ਟੀਕੇ ਲਾ ਤੇ ਲਿਆ ਕੇ ਕਿਤੇ, ਇਹਨੇ ਮੇਰਾ ਮੁੰਡਾ ਮਗਰ ਲਾ ਲਿਆ, ਬਸ ਮੇਰੀ ਤਾਂ ਸੁਣਦਾ ਹੀ ਨਹੀਂ।
ਦੁੱਧ ਸੁਕਾ ਗਈਆਂ।
ਉਦੋਂ ਹੀ ਤਵਾ ਬਦਲ ਜਾਂਦਾ ਤੁਹਾਡਾ। ਆਹ ਚੀਜ਼ਾਂ ਥੋੜੀਆਂ ਆਪਾਂ ਨੂੰ ਬਦਲਣੀਆਂ ਪੈਣਗੀਆਂ। ਤਪ ਤਪ ਖਪੈ ਬਹੁਤ ਬੇਕਾਰ, ਬੰਦਾ ਰੱਬ ਨੂੰ ਭੁੱਲ ਕੇ ਸੜਦਾ ਤੇ ਬਲਦਾ ਹੀ ਫਿਰਦਾ ਹੈ। ਜਦੋਂ ਪਹਿਲੀ ਤੁਕ ਸੁਣੀ ਉਸ ਕੋਹੜੀ ਨੇ, ਉੱਠ ਕੇ ਬਹਿ ਗਿਆ, ਉਹਦੀਆਂ ਦਰਦਾਂ ਹਟ ਗਈਆਂ। ਮਹਾਰਾਜ ਨੂੰ ਅੱਗੇ ਉਪਦੇਸ਼ ਦਿੰਦੇ ਆ। ਹਾਂਜੀ, ਪੜ੍ਹ।
ਜੈ ਤਨ ਬਾਣੀ ਬਿਸਰ ਜਾਏ, ਜਿਉ ਪੱਕਾ ਰੋਗੀ ਬਿਲਲਾਏ।
ਕਹਿੰਦੇ ਕੋਹੜ ਦਾ ਰੋਗੀ ਹੈ ਜਿਹੜਾ, ਉਹ ਤੜਫਦਾ ਹੀ ਰਹਿੰਦਾ ਹੈ। ਜੈ ਤਨ ਬਾਣੀ ਵਿਸਰ ਜਾਏ, ਜਦੋਂ ਫਿਰ ਬੰਦਾ ਵਾਹਿਗੁਰੂ ਦੇ ਨਾਮ ਨੂੰ ਭੁੱਲ ਜਾਂਦਾ ਨਾ, ਜਿਵੇਂ ਕੋਹੜੀ ਬਿਲਕਦਾ, ਬੰਦਾ ਵੀ ਐਂ ਤੜਫਦਾ ਫਿਰਦਾ ਵਾਹਿਗੁਰੂ ਦੇ ਨਾਮ ਨੂੰ ਭੁੱਲ ਕੇ। ਗੁਰੂ ਬਾਬਾ ਜੀ ਕਹਿੰਦੇ ਐ, ਜਿਹੜੇ ਭੁੱਲ ਗਏ ਗੁਰਾਂ ਦੀ ਬਾਣੀ, ਪੱਕੇ ਰੋਗੀ ਵਾਂਗੂ ਵਿਲਕਦੇ। ਭੁੱਲ ਗਏ ਗੁਰਾਂ ਦੀ ਬਾਣੀ, ਪੱਕੇ ਰੋਗੀ ਵਾਂਗੂ ਵਿਲਕਦੇ।
ਆਏ ਸੀ ਬਾਬਾ ਜੀਵਨ ਸਿੰਘ ਬਾਗੀਚੀ ਵਾਲੇ।
ਹਾਂਜੀ।
ਤੇ ਇਹ ਬੜੀ ਫਨੀ ਅੰਦਾਜ਼ 'ਚ ਗੱਲ ਕਰਦੇ ਨੇ ਤੇ ਅਸਲੀਅਤ ਉਹਨਾਂ ਨੇ ਰਿਐਲਿਟੀ ਦੱਸੀ ਮਾਸ਼ਰੇ ਦੀ ਕਿ ਜਦੋਂ ਨਵਾਂ ਨਵਾਂ ਗੁੜ ਕਹਿੰਦੇ ਮਿੱਠਾ ਹੀ ਹੁੰਦਾ, ਤੇ ਜਿਵੇਂ ਜਿਵੇਂ ਪੁਰਾਣਾ ਹੁੰਦਾ ਜਾਂਦਾ, ਤੇ ਹਾਲਾਂਕਿ ਜਿਹੜੇ ਪਹਿਲੇ ਦਿਨ ਆਇਆ ਔਰਤ ਲੜਕੀ ਤੁਹਾਡੇ ਘਰ ਆਈ ਹੈ, ਉਹਦੀਆਂ ਖਸਲਤਾਂ ਤੇ ਨਹੀਂ ਬਦਲਣ ਲੱਗੀਆਂ ਨਾ, ਉਹਦੀਆਂ ਖਸਲਤਾਂ ਉਂਝ ਹੀ ਰਹਿਣੀਆਂ ਨੇ।
ਹਾਂਜੀ। ਹੂੰ। ਹੂੰ। ਹਾਂ, ਉਂਝ ਹੀ ਰਹਿਣੀ।
ਇਹ ਹੈ ਕਿ ਤੁਸੀਂ ਆਪਣੇ ਆਪ ਨੂੰ ਉਹਦੇ ਖਿਲਾਫ ਕਰ ਲਿਆ।
ਜਾਂ ਜੇ ਤੁਸੀਂ ਘਰ 'ਚ ਤੁਹਾਡੇ 'ਚ ਮਾਹੌਲ ਇਹੋ ਜਿਹਾ ਕਿ ਉਹਦੇ 'ਚ ਐਡਜਸਟ ਨਹੀਂ ਹੋਈ ਅਤੇ ਤੁਹਾਨੂੰ ਉਹ ਅਜੀਬ ਲੱਗਣ ਲੱਗ ਪਈ, ਉਹ ਹੋਰ ਮਾਹੌਲ ਦੀ ਸੀ, ਜਾਂ ਤਾਂ ਤੁਸੀਂ ਉਹਨੂੰ ਚੇਂਜ ਕਰਦੇ ਜਾਂ ਆਪ ਚੇਂਜ ਹੁੰਦੇ। ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਵੀ ਬੱਚਿਆਂ ਨੂੰ ਵੀ ਚੇਂਜ ਹੋਣ ਦੀ ਜ਼ਰੂਰਤ ਹੈ ਅਤੇ ਬੁੜਿਆਂ ਨੂੰ ਵੀ ਚੇਂਜ ਹੋਣ ਦੀ ਜ਼ਰੂਰਤ ਹੈ, ਫਿਰ ਹੀ ਇੱਕ ਮਿਸਾਲੀ ਮਾਸ਼ਰਾ ਬਣ ਸਕਦਾ।
ਹਾਂ ਹਾਂ ਬਾਬਾ ਜੀਵਨ ਸਿੰਘ ਬਾਗੀਚੀ ਵਾਲੇ, ਇਹ ਬਗੀਚੀ ਵਾਲਾ ਇਹਨਾਂ ਨੂੰ ਕਿਉਂ ਕਿਹਾ ਜਾਂਦਾ?
ਹੋ ਸਕਦਾ ਉਹਨਾਂ ਦਾ ਕੋਈ ਪਿੰਡ ਦਾ ਨਾਂ ਹੋਵੇ, ਇਲਾਕੇ।
ਕੋਈ ਇਲਾਕੇ ਦਾ ਨਾਮ ਹੋਏਗਾ, ਕੋਈ ਏਰੀਆ ਹੋਏਗਾ। ਦੂਸਰਾ ਹੈ ਕਿ ਆਪਾਂ ਇਹਨਾਂ ਦੀਆਂ ਅੱਗੇ ਇੱਕ ਦੋ ਵੀਡੀਓ ਵੇਖੀਆਂ ਜਾਂ ਇਹ ਬਹੁਤ ਸਾਰੇ ਲੋਕਾਂ ਨੇ ਪਸੰਦ ਕੀਤੀਆਂ।
ਹੂੰ ਇੱਕ ਹਾਂ, ਇੱਕ ਇਹਨਾਂ ਨੇ ਇੱਕ ਹੋਰ ਗੱਲ ਕੀਤੀ, ਇਹਨਾਂ ਨੇ ਜਿਹੜੀ ਉਹ ਗੱਲ ਕੀਤੀ ਉਹ ਤੁਸੀਂ ਸ਼ਾਇਦ ਗੌਰ ਨਹੀਂ ਕੀਤੀ।
ਮੇਰਾ ਖਿਆਲ ਹੈ ਇੱਕ ਵੀਡੀਓ ਨੂੰ ਸੱਠ ਹਜ਼ਾਰ ਬੰਦੇ ਨੇ ਵੇਖਿਆ ਸੀ।
ਇਹਨਾਂ ਨੇ ਕਿਹਾ ਕਿ ਜਿਹੜਾ ਰੱਬ ਨੂੰ ਭੁੱਲਦਾ ਹੈ ਨਾ, ਫਿਰ ਉਹ ਸੜਦਾ ਹੀ ਫਿਰਦਾ ਧੁੱਪਾਂ 'ਚ ਹੀ, ਉਹ ਮਤਲਬ ਕਿ ਮੁਸ਼ਕਿਲ 'ਚ ਹੀ ਰਹਿੰਦਾ, ਫਿਰ ਉਹ ਪਰੇਸ਼ਾਨ ਹੀ ਰਹਿੰਦਾ, ਫਿਰ ਉਹ ਉਹਨੂੰ ਕੋਈ
ਸੜਦਾ ਵਧੀਆ। ਹਾਂ, ਇਹਨਾਂ ਦਾ ਇਹ ਖੂਬੀ ਹੈ ਯਾਇਆ ਕਿ ਇਹ gurbani ਸਮਝਾਉਂਦੇ ਨੇ ਨਾ, ਤੇ ਇਹ ਮਜ਼ਾਹੀਆ ਅੰਦਾਜ਼ ਸਮਝਾਉਂਦੇ ਨੇ।
ਹੂੰ
ਜਿਵੇਂ ਨਾਸਰ ਮਦਨੀ ਹੈ, ਲਹਿੰਦੇ ਪੰਜਾਬ ਦਾ ਨਾਸਰ ਮਦਨੀ ਇਹਨਾਂ ਨੂੰ ਕਹਿ ਲਓ, ਇਹ ਉਹਨਾਂ ਨੇ ਦੂਸਰੇ ਸਿੱਖਾਂ ਤਰ੍ਹਾਂ ਪੱਗ ਵਾਲੀ ਹੁੰਦੀ ਹੈ ਇੰਝ ਕਰਕੇ, ਤੇ ਇਹਨਾਂ ਨੇ ਉਹ ਧੁਰੇ ਵਾਲੀ ਲੰਮੀ ਪੱਗ ਵਾਲੀ ਹੁੰਦੀ।
ਹੂੰ ਹਾਂ ਹੂੰ ਦੋ ਤਿੰਨ ਕਿਸਮ ਦੀਆਂ ਪੱਗਾਂ ਬੰਨ੍ਹਦੇ, ਉਹਨਾਂ 'ਚੋਂ ਇੱਕ ਹੈ।
ਹਾਂ ਹਾਂ, ਤੇ ਇਹ ਬੜੇ ਅੱਛੇ ਅੰਦਾਜ਼ ਦੇ ਨਾਲ ਇਹਨਾਂ ਨੇ ਗੱਲਬਾਤ ਕੀਤੀ, ਬਹੁਤ ਵਧੀਆ ਲੱਗਾ ਦੋਸਤੋ। ਉਮੀਦ ਹੈ ਤੁਹਾਨੂੰ ਵੀ ਇਹ ਪਸੰਦ ਆਈ ਹੋਣੀ। ਅਗਰ ਇਹ ਪਸੰਦ ਆਈ ਤੇ ਇਹਨਾਂ ਦੀ ਕੋਈ ਇਸ ਤਰ੍ਹਾਂ ਦੀ ਹੋਰ ਅੱਛੀ ਖੂਬਸੂਰਤ ਫਨੀ ਵੀਡੀਓ ਹੋਈ ਤੇ ਸਾਡੇ ਨਾਲ ਜ਼ਰੂਰ ਸ਼ੇਅਰ ਕਰਿਆ ਜੇ। ਇਨਸ਼ਾਅੱਲਾ ਜ਼ਰੂਰ ਤੁਹਾਡੇ ਨਾਲ ਰਿਐਕਸ਼ਨ ਕਰਾਂਗੇ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਮਿਲਾਂਗੇ ਨਵੀਂ ਵੀਡੀਓ ਨਾਲ। ਅੱਲਾਹ ਨਿਗਹਿਬਾਨ।